ਅੱਛਾ, ਅੱਛਾ, ਚਲੋ ਕੋਈ ਨਹੀਂ, ਆਈ।
ਸ਼ਮਸ਼ੇਰ ਸਿੰਘ। ਹਾਂ, ਜਾਮ ਜਿਹਾ ਲੱਗਾ ਥੋੜ੍ਹਾ ਜਿਹਾ। ਅੱਛਾ। ਥਾਣਾ ਤੇ ਤੁਸੀਂ ਮੁਲਾਜ਼ਮ ਕਰੋ ਜਾ ਕੇ ਪਹੁੰਚੋ।
ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ ਏ ਅਜੇ, ਸਾਡੇ ਵੀਰ ਨੇ ਜੀਣਾ ਏ ਅਜੇ। ਸਾਡੀ ਇਹੋ ਹੀ ਦੁਨੀਆ। ਇਹ ਵਧਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ। ਕੋਠੇ ਤਾੜੀ ਮਾਰ ਕੇ ਗਿਆ ਮੇਰੇ ਵੀਰ ਨੂੰ। ਆਏ ਵੇ ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਏ, ਬਾਹਰ ਮਾਰ ਦਿੰਦੇ, ਆਖਣਾ ਆਪੇ ਮਰ ਗਿਆ। ਕੋਠੇ ਤਾੜੀ ਮਾਰ ਗਿਆ। ਮੇਰੀ ਦੁਨੀਆ ਈ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਸਾਡਾ, ਸਾਡਾ ਕੁਝ ਨਹੀਂ ਆ।
ਸਰਪੰਚ ਸਾਹਿਬ, ਨਾਮ ਦੱਸ ਕੇ ਇੱਕ ਜਹਾਂਗੀਰ ਦੇ ਵਿੱਚ ਇੱਕ ਵੱਡੀ ਘਟਨਾ ਹੋਈ ਹੈ ਇੱਕ ਜਗ੍ਹਾ ਤੇ।
ਮੈਂ ਅਮਰੀਕ ਸਿੰਘ, ਸਰਪੰਚ ਪਿੰਡ ਜਹਾਂਗੀਰ। ਜਹਾਂਗੀਰ 'ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ, ਇੱਕ ਕਤਲ ਹੋਇਆ, ਜੋ ਵੀ ਬਹੁਤ ਮੰਦਭਾਗੀ ਗੱਲ ਆ, ਹੋਣਾ ਨਹੀਂ ਚਾਹੀਦਾ। ਘਰ 'ਚ ਬੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਰੰਜਿਸ਼ ਹੁੰਦੀ ਆ, ਮਾੜੀ ਮੋਟੀ ਲੜਾਈਆਂ ਝਗੜੇ, ਰਾਜੀਨਾਮੇ ਬੜੀ ਵਾਰ ਕਰਵਾਇਆ ਸੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਵਾਰ ਸਮਝਾਇਆ ਸੀ ਆਪਾਂ ਵੀ ਇਹੋ ਜਿਹੀ ਗੱਲ ਨਹੀਂ ਕਰਨੀ, ਕੋਈ ਗਲਤੀ ਵੀ ਨਾ ਕਰਿਓ, ਜੋ ਵੀ ਹੈਗਾ, ਜੋ ਵੀ ਉਹਦੇ ਮਨ 'ਚ ਪਤਾ ਨਹੀਂ ਕੀ ਆਇਆ, ਰਾਤੀ ਕੀ ਗੱਲ ਹੋਈ ਆ, ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ। ਇੱਦਾਂ ਕੱਲਾ ਕੱਲਾ ਬੱਚਾ ਸੀ ਉਹਨਾਂ ਦਾ, ਤੇ ਅਸੀਂ ਤੇ ਬਹੁਤ ਦੁਖਦਾਈ ਘਟਨਾ, ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਕੀ ਰੰਜਿਸ਼ ਸੀ ਪੁਰਾਣੀ, ਕੋਈ ਰੰਜਿਸ਼?
ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿੱਛੇ, ਮਾੜੀ ਮੋਟੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ, ਛੋਟਾ ਬੱਚਾ ਸੀ ਇਹ, ਹਾਈਟ ਛੋਟੀ ਸੀ ਇਹਦੀ, ਕੋਈ ਰੰਜਿਸ਼ ਨਹੀਂ। ਬੜੀ ਵਾਰ ਸਮਝਾਇਆ ਸੀ ਨਿਹੰਗ ਸਿੰਘ ਨੂੰ ਇਹ ਕੰਮ ਨਹੀਂ ਕਰਨਾ, ਪਰ ਹੁਣ ਕੀ ਪਤਾ ਉਹਦੇ ਕੀ ਮਨ 'ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ?
ਨਹੀਂ, ਨਾਲ ਨਹੀਂ ਰਹਿੰਦਾ, ਆਪਣਾ ਵੀ ਕੰਮਕਾਰ ਕਰਦਾ ਸੀ, ਦਿਹਾੜੀ ਡੱਪਾ ਕਰਦਾ ਸੀ।
ਆਪਸ 'ਚ ਇਹਨਾਂ ਦਾ ਰਿਸ਼ਤਾ ਕੀ ਸੀ?
ਰਿਸ਼ਤਾ ਕੋਈ ਵੀ ਨਹੀਂ, ਰਿਸ਼ਤਾ ਆਪਸ ਵਿੱਚ ਸ਼ਰੀਕਾ ਬਰਾਦਰੀ ਕੋਈ ਨਹੀਂ, ਉੱਦਾਂ ਹੀ ਪਿੰਡ 'ਚ ਹੀ ਰਹਿੰਦੇ ਇਕੱਠੇ ਬਸ, ਪਰ ਰਿਸ਼ਤਾ ਨਹੀਂ ਕੋਈ।
ਤੇ ਕਹਿੰਦੇ ਨੇ ਵੀ ਰਾਤ ਜਿਵੇਂ ਗਰਿੱਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਤੇ ਸਾਰਾ ਪਰਿਵਾਰ।
ਆਹ ਉਹ ਤੇ ਮੌਕਾ ਵੇਖਿਆ ਤੁਹਾਡੇ ਸਾਹਮਣੇ, ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ। ਆਹ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ, ਉਹਦੇ ਪਰਿਵਾਰ ਵੀ ਦੱਸ ਰਿਹਾ, ਆਪਾਂ ਤੇ ਮੌਕੇ ਤੇ ਹੈ ਨਹੀਂ ਉਹ ਟਾਈਮ। ਅਸੀਂ ਤੇ ਤੁਹਾਡੇ ਸਾਰੇ ਕਹਿਣ ਤੇ ਦੱਸਾਂ ਤੇ ਸਵੇਰੇ ਮੈਨੂੰ ਫੋਨ ਗਿਆ, ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਸੱਚਾ।
ਠੀਕ ਹੈ ਜੀ। ਕੀ ਗੱਲਬਾਤ ਕੀ ਹੋਈ ਹੈ ਜਹਾਂਗੀਰ ਦੇ ਵਿੱਚ ਜਿਹੜੀ ਕਿ ਲੜਕੇ ਦੀ?
ਜਹਾਂਗੀਰ ਦੇ ਵਿੱਚ ਸਾਨੂੰ ਸੁਬਾਹ ਪਤਾ ਲੱਗਾ ਵਾ ਵੀ ਮਲਕੀਤ ਸਿੰਘ ਦਾ ਕਤਲ ਕਰਤਾ ਵਾ ਸੁਖਦੇਵ ਸਿੰਘ ਨੇ। ਅਸੀਂ ਮੌਕੇ ਤੇ ਪਹੁੰਚੇ ਆ, ਆਂਢੋਂ ਗੁਆਂਢੋਂ ਪਤਾ ਕੀਤਾ ਵਾ, ਕਹਿੰਦੇ ਵੀ ਇਹਨਾਂ ਦੀ ਪਹਿਲਾਂ ਰੰਜਿਸ਼ਬਾਜੀ ਚੱਲਦੀ ਸੀਗੀ, ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ। ਤੇ ਅੱਜ ਇਹ ਮਲਕੀਤ ਸਿੰਘ ਦਾ ਇਕੱਲਾ ਘਰ ਸੀਗੇ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਆਣ ਕੇ ਰਾਤ ਮਾਰ ਕਟਾਈ ਕੀਤੀ ਆ ਤੇ ਮਾਰ ਕਟਾਈ ਦੌਰਾਨ ਇਹਦੀ ਮੌਤ ਹੋ ਗਈ।
ਹੁਣ ਕੀ ਕਾਰਵਾਈ ਕੀ ਅਮਲ ਚ ਲਿਆਂਦੀ ਗਈ?
ਹੁਣ ਸਰ ਤਫਤੀਸ਼ ਚੱਲਣ ਡਈ ਆ, ਤਫਤੀਸ਼ ਦੌਰਾਨ ਜੋ ਵੀ ਅੱਗੇ ਸਾਹਮਣੇ ਆਏਗਾ
ਕਿਹੜੇ ਥਾਣੇ ਦੇ ਅਧੀਨ ਆਉਂਦਾ ਇਹ?
ਇਹ ਥਾਣੇ ਕੰਬੋਹ ਦੇ ਦੀ।
ਜੀ, ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤੀ?
ਅਜੇ ਤੇ ਮੁਕੱਦਮਾ ਦਰਜ ਕਰਕੇ ਬਿਆਨ ਲਿਖਾਉਣ ਲਈ ਭੇਜਿਆ ਗਿਆ ਵਾ। ਮੁਕੱਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ, ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਏਗਾ।
ਕਿਹਾ ਜਾ ਰਿਹਾ ਉਹ ਨਿਹੰਗ ਸਿੰਘ ਸੀ ਜਿਹੜੇ ਬੰਦੇ ਨੇ?
ਹਾਂਜੀ, ਨਿਹੰਗ ਸਿੰਘ ਦੱਸਦੇ।
ਕੋਈ ਪੁਰਾਣੇ ਰੰਜਿਸ਼ ਲੱਗਦੇ ਮਾਮਲਾ ਤੇ ਨਹੀਂ ਲੱਗਦਾ?
ਉਹ ਨਾਰਮਲੀ ਇਹਨਾਂ ਦੀ ਚੱਲਦੀ ਸੀਗੀ।
ਠੀਕ।